ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਅੱਜ ਬਲੌਗ ਸਟਾਰਟ ਕਰਨ ਲੱਗੀ ਹਾਂ ਜੀ ਕੁਝ ਇਦਾਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਗਰਮੀ ਬਹੁਤ ਜ਼ਿਆਦਾ ਭਾਈ, ਬਚਦੇ ਰਹੋ, ਆਪਣੀ ਸਿਹਤ ਦਾ ਧਿਆਨ ਰੱਖੋ ਹਨਾ। ਤੇ ਰੱਬ ਅੱਗੇ ਅਰਦਾਸ ਹੈ ਜੀ, ਹੈਂ ਜਿੰਨਾ ਵੀ ਆਪਾਂ ਹਰ ਸਾਲ ਖਬਰਾਂ ਪੜ੍ਹਦੇ ਹੀ ਹਾਂ, ਸੁਣਦੇ ਹੀ ਹਾਂ ਟੀਵੀ ਦੇ ਵਿੱਚ, ਲੂ ਲੱਗਣ ਨਾਲ ਕਾਫੀ ਮੌਤਾਂ ਹੋ ਗਈਆਂ, ਬੇਹੋਸ਼ ਹੋ ਗਏ, ਬਿਮਾਰ ਹੋ ਗਏ, ਤੇ ਮਹਾਰਾਜ ਸਭ ਨੂੰ ਬਚਾ ਕੇ ਰੱਖੇ, ਠੀਕ ਆ। ਤੇ ਆਪਾਂ ਨੇ ਆਪਣਾ ਬਚਾਅ ਵੀ ਖੁਦ ਕਰਨਾ। ਸੋ ਹੁਣ ਚੱਲੀ ਆ ਜੀ ਮੈਂ ਰੋਪੜ ਨੂੰ। ਅਹ ਮੰਮੀ ਦੇ ਦੰਦਾਂ ਨੂੰ ਨਾ ਮਤਲਬ ਠੰਡਾ ਗਰਮ ਜਿਹਾ ਲੱਗੀ ਜਾਂਦਾ। ਸੈਂਸੋਡਾਈਨ ਜਿਹੜਾ ਆਪਣਾ ਪੇਸਟ ਸੀਗਾ ਯੂਜ਼ ਕਰ ਲਿਆ ਸੀਗਾ ਕਾਫੀ ਵਾਰ, ਪਰ ਕੋਈ ਫਰਕ ਨਹੀਂ ਪੈਂਦਾ। ਫਿਰ ਇੱਕ ਉੱਪਰ ਤੇ ਦੰਦ ਵੀ ਲਗਵਾਏ ਸੀਗੇ, ਤੇ ਉਹ ਦੰਦਾਂ ਦੀ ਗੱਲ ਕੁਝ ਏਦਾਂ ਵੀ ਜਿਹੜੇ ਨਵੇਂ ਦੰਦ ਲਗਵਾਏ ਤੇ ਉੱਥੇ ਪਹਿਲਾਂ ਹੁੰਦਾ ਨਹੀਂ ਤਾਂ ਥੱਲੇ ਵਾਲੇ ਦੰਦਾਂ ਨੂੰ ਠੰਡਾ ਗਰਮ ਲੱਗੀ ਜਾਂਦਾ ਤਾਂ, ਤੇ ਫੇਰ ਹੁਣ ਉਹ ਜਿਹੜੇ ਨਵੇਂ ਦੰਦ ਲਗਵਾਏ ਵੇ ਆ ਉਹਨਾਂ ਨੂੰ ਵੀ ਲੱਗੀ ਜਾਂਦਾ। ਤੇ ਹੁਣ ਆਪਾਂ ਫਿਰ ਚੱਲਦੇ ਆਂ ਜੀ ਰੋਪੜ, ਠੀਕ ਹੈ। ਸਕੂਟਰੀ ਆਪਣੇ ਕੋਲ ਆ ਗਈ ਆ, ਕਰਨ ਆਇਆ ਪੜਨ, ਤੇ ਮੈਂ ਕਿਹਾ ਚੱਲ ਫਿਰ ਹੁਣ ਉਹੀ ਸਕੂਟਰੀ ਲੈ ਚੱਲਦੇ ਆਂ। ਮੰਮੀ ਤੇ ਮੈਂ ਚੱਲੇ ਆਂ ਜੀ ਰੋਪੜ। ਹੁਣ ਆਪਾਂ ਅੱਗੇ ਰੋਪੜ ਜਾ ਕੇ ਹੀ ਮਿਲਦੇ ਆਂ ਤੁਹਾਨੂੰ ਸਾਰਿਆਂ ਨੂੰ। ਤੇ ਗਰਮੀ ਦਾ ਉਹੀ ਨਹਾਤੇ ਧੋਤੇ ਇਹੋ ਜਿਹੇ ਹਾਲ ਹੋਏ ਪਏ ਆ ਬੁਰੇ, ਫੇਰ ਨੁੱਚੜ ਜਾਂਦੇ ਆ। ਚਲੋ ਜੀ ਫਿਰ ਠੀਕ ਆ, ਹੁਣ ਤੁਹਾਨੂੰ ਮਿਲਦੇ ਆ ਜੀ ਰੋਪੜ ਜਾ ਕੇ ਫਿਰ। ਤੇ ਜੀ ਇੱਕ ਮਿਸ਼ਨ ਹੋਰ ਅਸੀਂ ਸਕਸੈਸ ਕਰ ਲਿਆ। ਉਹ ਕੁਛ ਏਦਾਂ ਕਿ ਭਾਈ ਇਹ ਜਿਹੜਾ ਆਪਣਾ ਐਂਪਲੀਫਾਇਰ ਹੁੰਦਾ ਉਹਦੇ ਵਿੱਚ ਵੀ ਹੁੰਦਾ ਵੈਸੇ ਤਾਂ ਚਾਰਜ ਵਾਲਾ ਪਿੰਨ, ਤੇ ਉਹਦੇ ਵਿੱਚ ਭਾਜੀ ਕਹਿੰਦੇ ਮੇਰਾ ਫੋਨ ਸਲੋ ਚਾਰਜ ਕਰਦਾ, ਤਾਂ ਇਸ ਕਰਕੇ ਇਹ ਸਪੈਸ਼ਲ ਲੈ ਕੇ ਆਏ ਆ ਦੇਖੋ। ਤੇ ਇਹਦੇ ਵਿੱਚ ਕਹਿੰਦੇ ਭਾਈ ਸੋਹਣਾ ਸਕਸੈਸ ਹੋ ਗਿਆ ਕੰਮ। ਹੁਣ ਦੇਖਦੇ ਆਂ ਵਰਤ ਕੇ, ਅੱਜ ਹਲੇ ਲਾਇਆ ਹੀ ਆ ਭਾਜੀ ਨੇ, ਵੀ ਜੇ ਸੋਹਣਾ ਇਹ ਚੱਲ ਪਵੇ। ਚਲੋ ਜੀ ਇੱਧਰ ਮੰਮੀ ਨੇ ਸਾਡੀ ਨੇ ਟੌਰ ਸ਼ੋਰ ਕੱਢ ਲਈ ਆ। ਮੰਮੀ ਚੀਜੀ ਦਵਾ ਦੀ ਮੈਨੂੰ,
ਠੀਕ ਹੈ,
ਨਿਆਣੇ ਵਾਂਗ।
ਲਾ ਦੂੰਗੀ।
ਮੰਮੀ ਚੀਜੀ ਦਵਾ ਦੀ ਮੈਨੂੰ, ਮੈਂ ਤਾਂ ਤਾਂ ਜਾਊਂਗੀ ਜੇ ਚੀਜੀ ਦਵਾਉਂਗੀ। ਚੱਕੋ ਫਿਰ ਫੋਨ। ਚਲੋ ਜੀ ਫਿਰ ਹੁਣ ਮੈਂ ਕਰਦੀ ਆ ਇਹ।
ਆ ਤਾਂ ਚੱਕ ਪਹਿਲਾਂ ਬੈਟਰੀ
ਚਲੋ ਜੀ ਫਿਰ ਹੁਣ ਰੋਪੜ ਜਾ ਕੇ ਮਿਲਦੇ ਆ। ਪਹੁੰਚ ਗਏ ਜੀ ਅਸੀਂ ਡਾਕਟਰ ਦੇ ਕੋਲ। ਅੰਦਰ ਪੇਸ਼ੈਂਟ ਬਾਈ ਸੋਹਣੇ ਬੈਠੇ ਆ, ਤੇ ਹੁਣ ਦੇਖਦੇ ਆ ਜੀ ਅੰਦਰ ਜਾ ਕੇ ਕਿਆ ਕਹਿੰਦਾ ਡਾਕਟਰ।
ਦਵਾਈ।
ਠੰਡਾ ਪਾਣੀ ਜ਼ਿਆਦਾ ਪੀ ਲਿਆ ਇਹਦੇ ਨਾਲ।
ਹੂੰ
ਸੈਂਸੋਡਾਈਨ ਜਿਹੜਾ ਆਪਣੇ ਕੋਲ ਹੁੰਦਾ ਹੈ ਪੇਸਟ ਯੂਜ਼ ਕੀਤਾ ਉਹ, ਪਰ ਉਹਦੇ ਨਾਲ ਕੋਈ ਫਰਕ ਨਹੀਂ ਪਿਆ। ਜਿਹੜੇ ਲਗਵਾਏ ਸੀਗੇ ਡਾਕਟਰ ਸਾਹਿਬ ਦੰਦ, ਉਹਨਾਂ ਨੂੰ ਵੀ ਲੱਗਣ ਲੱਗ ਗਿਆ ਉਲਟਾ ਉਹਦੇ ਨਾਲ।
ਬਾਕੀ ਨਾ ਜਿਹੜਾ ਆਹ ਉਹਦੀ ਰਜਾਣ ਬਣਾਈ ਸੀ, ਆਹ ਲਾਏ ਤੇ ਜੇ ਰੋਟੀ ਖਾਂਦੀ ਨਾ ਇੱਥੇ ਦਿੱਕਤ ਹੁੰਦੀ ਹੈ ਵੀ ਜਿਹੜੀ ਹੁੰਦੀ ਨਹੀਂ ਹੈ, ਵੀ ਜਿਹੜੀ ਖਾਲੀ ਜੀ ਕਰਕੇ ਨਾ ਰੋਟੀ ਚੱਬਣੀ ਔਖੀ ਹੋ ਜਾਂਦੀ ਆ।
ਮਹਿਸੂਸ ਹੁੰਦਾ, ਠੀਕ। ਥੋੜਾ ਜ਼ਿਆਦਾ ਭਾਈ।
ਇੱਧਰ ਨੂੰ ਹੋਵੋ ਥੋੜਾ ਜਿਹਾ।
ਬੰਦ ਕਰੋ।
ਜਿਹੜੇ ਦੂਸਰੇ ਡਾਕਟਰ ਦੰਦ ਲੱਗਣੇ ਆ ਜੀ, ਉਹਨਾਂ ਦਾ ਵੀ ਨਾਪ ਲੈ ਲਿਓ। ਹੈਗੀ ਕੋਈ ਪ੍ਰੋਬਲਮ ਜੀ? ਕੋਈ ਨਾ ਕੋਈ ਨਾ ਕੋਈ ਨਾ। ਬਿਰਲ ਪਾਈ ਵੀ ਹੈ ਨਾ ਜੀ। ਹਾਂ।
ਬੰਦ ਕਰੋ, ਬੰਦ ਕਰੋ। ਠੀਕ ਹੈ। ਅੱਛਾ ਜੀ।
ਆਹ ਜਿਹੜਾ ਦੰਦ ਆ ਯਾਰ, ਇੱਥੇ ਹੋਣੇ ਲੱਗੂਗੀ ਵੀ ਇਹਦੇ ਕਰਕੇ ਦਿੱਕਤ ਹੁੰਦੀ ਆ ਉੱਪਰ ਉੱਪਰ ਤੋਂ।
ਉਹ ਇਹੀ ਇਹੀ ਪ੍ਰੋ- ਇਹੀ ਇਹੀ ਪ੍ਰੋਬਲਮ ਹੈ। ਪਤਾ
ਹੂੰ
ਹੂੰ
ਕਿਆ ਹੈ, ਇੱਧਰ ਵੀ ਪਿੱਛੇ ਪਿੱਛੇ ਸਪੋਰਟ ਨਹੀਂ ਹੈ। ਜਿੱਦਾਂ ਉੱਪਰ ਤਾਂ ਐਸੀ ਪਿੱਛੇ ਕੀ ਜਾੜ ਸੀ, ਆਪਾਂ ਅੱਗੇ ਪਿੱਛੇ ਕਰਕੇ ਸਪੋਰਟ ਨਾਲ ਉਹ ਬ੍ਰਿਜ ਲਾਤਾ।
ਹੂੰ ਹੂੰ
ਨੀਚੇ ਹੁਣ ਅਸੀਂ ਅਗਲੀਆਂ ਦੋ ਸਪੋਰਟਾਂ ਲੈ ਕੇ ਪਿੱਛੇ ਦੋ ਜਾੜਾਂ ਲਾਈਆਂ ਹੈ। ਤਾਂ ਇੱਕ ਚੀਜ਼ ਤਾਂ ਨੀਚੋਂ ਬ੍ਰਿਜ ਹੁੰਦਾ, ਦੋਨੇ ਪਾਸੇ ਦੰਦ ਹੋਣ, ਉੱਥੇ ਨਾ ਥੋੜਾ ਜਿਹਾ ਵਧੀਆ ਉਹ ਹੋ ਜਾਂਦਾ।
ਹੂੰ
ਹੂੰ।
ਹੁਣ ਤਾਂ ਹੀ ਪਲਾਨ ਕਰ ਰਿਹਾ ਆਪਾਂ ਨਾ, ਜਿਹੜਾ ਇੱਧਰਲੇ ਪਾਸੇ ਹੈ ਉਹ ਥੋੜਾ ਜਿਹਾ ਜੇ ਇੰਪਲਾਂਟ ਲਾ ਦਈਏ, ਜਿੱਦਾਂ ਉਹ ਇਕੱਲੇ ਇਕੱਲੇ ਦੋ ਹੀ ਲੱਗਣੇ ਆ।
ਹੂੰ।
ਅੱਛਾ ਜੀ।
ਉਹਦੀ ਲਾਈਫ ਉਹਦਾ ਮਤਲਬ ਇੱਕ ਚੀਜ਼ ਨੀਚੋਂ ਜੜ ਵੀ ਹੋਣੀ, ਪੂਰਾ ਮਤਲਬ ਪ੍ਰੋਪਰ ਬਣਨਾ ਨਾ, ਇੰਪਲਾਂਟ ਲਾ ਦਿੰਦੇ ਹਾਂ।
ਹਾਂਜੀ।
ਠੀਕ ਹੈ, ਦੋ ਲੱਗਣੇ ਆ ਉਹ, ਤੇ ਉਹ ਉਹ ਪ੍ਰੋਸੈਸ ਥੋੜਾ ਜ਼ਿਆਦਾ ਕਾਮਯਾਬ ਰਹਿਣਾ।
ਹਾਂ, ਉਹੀ ਤਾਂ ਹੈ ਨਾ ਵੀ ਇਹਦੇ ਕਰਕੇ ਵੀ ਜਦ ਰੋਟੀ ਖਾਂਦੇ ਆ ਨਾ,
ਫਿਰ ਉਹੀ ਕਰ ਦਿਓ ਤੁਸੀਂ।
ਉਹਦੇ ਨਹੀਂ, ਹਾਂ, ਦਿੱਕਤ ਹੁੰਦੀ ਜੜ ਹੈ ਨਹੀਂ।
ਇੱਥੇ ਬੜੀ ਉਹ ਹੁੰਦੀ ਵੀ ਹੇਠਾਂ ਹੈ ਨਹੀਂ ਨਾ ਜਾੜੀ ਦੇ।
ਦੂਜੀ ਗੱਲ, ਅਹ, ਇੱਕ ਪਾਸੇ ਖਾ ਖਾ ਕੇ ਨਾ ਬੰਦਾ ਵੈਸੇ ਹੀ ਉਹ ਥੋੜਾ ਹੋ ਜਾਂਦਾ, ਦੋਨੋਂ ਪਾਸੇ ਚੱਲ ਪਿਆ ਨਾ, ਤੁਸੀਂ ਹਾਰਡ ਚੀਜ਼ ਉੱਧਰ ਖਾ ਸਕਦੇ ਆ, ਸੌਫਟ ਚੀਜ਼ ਇੱਧਰ ਖਾ ਸਕਦੇ, ਇਦਾਂ ਹੋ ਸਕਦਾ।
ਹੂੰ। ਹਾਂ, ਉਹੀ ਤਾਂ ਦਮਨੇ ਚੱਲੀ ਜਾਵੇ ਨਾ, ਫਿਰ ਰੋਟੀ ਖਾ ਹੁੰਦੀ ਸਹੀ। ਹਾਂਜੀ। ਹਾਂ, ਇੱਕ ਪਾਸੇ ਆ ਇੱਧਰ ਖਾਣੀ ਹੁੰਦੀ, ਇੱਧਰ ਤੇ ਖਾਣ ਤੋਂ ਹੁੰਦੀ ਫਿਰ।
ਤੇ ਮੈਂ ਤੁਹਾਨੂੰ ਪੇਸਟ ਚੇਂਜ ਕਰਾਂਗਾ ਜਿਹੜਾ ਸੈਂਸੋਡਾਈਨ ਹੈ, ਚਲੋ ਠੀਕ ਹੈ, ਕਰ ਲਿਆ, ਇੰਨਾ ਪ੍ਰੋਬਲਮ ਨਹੀਂ ਹੈ।
ਅੱਛਾ ਜੀ।
ਇੱਕ ਮੈਂ ਸਪੈਸ਼ਲ ਇਹਦੇ ਵਾਸਤੇ ਇੱਕ ਲਿਖਦਾ, ਤੁਸੀਂ ਉਹ ਲੈਣਾ ਹੈ।
ਹੂੰ, ਹੋਰ ਦੇ ਦਿਓ ਪੇਸਟ। ਹਾਂ,
ਤੇ ਇੱਥੇ ਆਪਾਂ ਇੰਪਲਾਂਟ ਲਾਵਾਂਗੇ ਦੋ, ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਸਪੋਰਟਡ
ਉਹ ਕਦੋਂ ਲਵਾਉਣੇ ਆ ਤੁਹਾਡੇ ਕੋਲ ਆ ਕੇ?
ਬਸ ਆਪਾਂ ਮੈਨੂੰ ਇੱਕ ਇਹਨਾਂ ਦਾ ਓ ਪੀ ਜੀ ਚਾਹੀਦਾ, ਫੁੱਲ ਮਾਊਥ ਐਕਸਰੇ ਹੁੰਦਾ ਉਹ, ਮਾਈਕਰੋ ਦੇ ਹੋ ਜਾਏਗਾ।
ਹਾਂ, ਠੀਕ ਹੈ ਜੀ।
ਓ ਪੀ ਜੀ ਕਰਾ ਲਿਓ, ਉਹ 'ਚ ਹੱਡੀ ਪਤਾ ਲੱਗ ਜਾਂਦੀ ਕਿੰਨੀ ਮੋਟੀ ਹੈ, ਫਿਰ ਉਸ ਉਸ ਦੇ ਨਾਪ ਨਾਲ।
ਮੈਨੂੰ ਤੁਸੀਂ ਹੁਣੇ ਲਿਖ ਦਿਓ, ਕਰਵਾ ਲੈਂਦੇ ਹਾਂ।
ਹਾਂ, ਮੈਂ ਲਿਖ ਦਿੰਦਾ। ਹੂੰ।
ਤੇ ਉਹ ਤੁਹਾਡੇ ਕੋਲ ਕਦ ਆਈਏ ਫਿਰ ਉਹਨੂੰ ਲੈ ਕੇ?
ਤੁਸੀਂ ਬਸ ਜਦੋਂ ਮਰਜ਼ੀ ਲੈ ਆਇਓ, ਮੈਨੂੰ ਉਹ ਦੇ ਕੇ ਮੈਨੂੰ ਤਿੰਨ ਚਾਰ ਦਿਨ ਚਾਹੀਦੇ ਆ, ਮੈਂ ਉਹ ਸਾਰਾ ਡਾਇਮੀਟਰ ਉਹਦਾ ਚੈੱਕ ਕਰਕੇ, ਕਿਉਂਕਿ ਉਹ ਇਕੱਲੇ ਮਤਲਬ ਦੋ ਬੰਦਿਆਂ ਦੇ ਹੋਣਾ ਨਾ, ਡਾਕਟਰ ਨਾਲ ਹੋਏਗਾ।
ਓਕੇ। ਹਾਂ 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 ਹਾਂ। ਸਾਰਾ ਕੁਛ, ਹਾਂ ਹਾਂ ਹਾਂ, ਸਭ ਕੁਝ ਚੈੱਕ ਕਰਨਾ ਤੁਸੀਂ ਵੀ ਕਿਵੇਂ ਕਿਆ ਹੋਣਾ, ਕਿਵੇਂ ਕਿਆ ਹੋਣਾ।
ਹਾਂ ਵੀ ਉਹ, ਹਾਂ, ਵੈਸੇ ਹੱਡੀ ਠੀਕ ਹੈ ਇਹਨਾਂ ਦੀ, ਮਤਲਬ ਵਧੀਆ ਰਹੇਗਾ ਉਹ।
ਓਕੇ, ਠੀਕ ਆ।
ਠੀਕ ਹੈ, ਕਈਆਂ
ਜਾਣੀ ਜਿਹਦੇ ਉੱਪਰ ਜਾੜਾ ਇਹ ਲੱਗ ਜੂਗੀ ਫਿਰ ਉਹਦੇ ਉੱਪਰ?
ਉੱਪਰ ਵੀ ਲੱਗ ਜਾਏਗੀ, ਪਰ ਪਹਿਲਾਂ ਨੀਚੇ ਲਵਾ ਕੇ ਨਾ ਤੁਸੀਂ ਦੇਖਿਓ, ਮੈਨੂੰ ਤਾਂ ਲੱਗਦਾ ਥੋੜ੍ਹਾ ਥੱਲੇ ਲੱਗਦੇ ਥੋੜੀ ਪ੍ਰੋਬਲਮ ਆਉਣ ਲੱਗ
ਅੱਛਾ ਜੀ।
ਆਪਾਂ ਨੂੰ ਸੂਟ
ਜਾਂਦੀ।
ਪਤਾ ਕਿਆ ਗੱਲ ਹੈ, ਜੇ ਆਪਾਂ ਹੇਠਾਂ ਠੀਕ ਲਾ ਲਈਆਂ ਫਿਰ ਉੱਪਰ ਆਹੀ ਪੰਗਾ, ਜਿਵੇਂ ਇੱਧਰ ਇੱਕ ਨਾ
ਬੈਠਦੀ ਹੈ।
ਨਹੀਂ, ਉੱਪਰ ਉੱਪਰ ਚੱਕਰ ਇਹ ਹੈ ਨਾ ਕਿ ਉੱਪਰ ਵੀ ਪਿੱਛੇ ਸਪੋਰਟ ਨਹੀਂ ਹੈ।
ਹੋਣਾ। ਹੂੰ।
ਤੇ ਇੱਕ ਜੜ੍ਹ ਜਿਹੜੀ ਮੇਨ ਹੈ ਤੁਹਾਡੀ, ਉਹ ਬਿਲਕੁਲ ਠੀਕ ਹੈ ਉੱਪਰ, ਉਹਦੇ ਨੀਚੇ ਕਿਦਾਂ ਜੜ ਲੱਗ ਗਈ ਨਾ, ਤੁਹਾਡਾ ਖਾਣਾ ਖਾਣੇ ਦੀ ਐਫੀਸ਼ੀਐਂਸੀ ਕਈ ਗੁਣਾ ਵੱਧ ਜਾਣੀ।
ਹਾਂਜੀ, ਉਹੀ ਤਾਂ ਹੈ, ਹੁਣ ਰੋਟੀ ਨਹੀਂ ਖਾ ਹੁੰਦੀ, ਜਿਹੜਾ ਕੁਛ ਖਾ ਨਹੀਂ ਹੁੰਦਾ ਇਹ ਹੁੰਦਾ ਵੀ ਕਿਆ ਫਾਇਦਾ।
ਤੇ ਤੁਸੀਂ ਮੈਨੂੰ ਉਹ ਕਰਾ ਕੇ ਦਿਓ, ਮੈਂ ਤੁਹਾਨੂੰ ਇੱਕ ਲਿਖ ਕੇ
ਠੀਕ ਹੈ,
ਲਿਖ ਦਿਓ ਮੈਨੂੰ, ਉਹ
ਦੇ ਦਾਂ, ਉਹ ਕਰਾ ਦਿਓ।
ਠੀਕ ਹੈ।
ਐਕਸਰਾ ਵੀ ਲਿਖ ਕੇ ਦੇ ਦਿਓ ਕਿਹੜਾ ਕਰਾਉਣਾ ਹੈ ਜੀ, ਉਹ ਵੀ ਦੇ ਦਿਓ ਪੇਸਟ ਜਿਹੜਾ ਹੈਗਾ।
A titanium screw is integrated into the jawbone and a processor is made
so doctor ਸਾਹਿਬ ਸਾਨੂੰ ਸਮਝਾ ਰਹੇ ਆ ਵੀ ਆਹ ਕੁਛ ਹੋਣਾ ਹੈ।
and ceramic crown are attached.
ਠੀਕ ਹੈ, ਸਿੰਪਲ ਪ੍ਰੋਸੀਜਰ।
ਸਮਝਾ ਸਾਨੂੰ ਵੀਡੀਓ ਦੇਖ ਕੇ ਤਾਂ ਕੁਝ ਪਤਾ ਨਹੀਂ ਲੱਗਿਆ, ਹੁਣ ਤੁਸੀਂ ਦੱਸੋ ਵੀ ਕਹਿਣਾ ਕਿਆ ਚਾਹੁੰਦੇ ਆ।
ਇਹਨਾਂ ਦੇ ਨਾ ਬੋਨ ਦੇ ਵਿੱਚ ਇੱਕ ਟਾਈਟੇਨੀਅਮ ਦਾ ਸਕਰੂ ਪਾਵਾਂਗੇ, ਉਹ ਪਾ ਕੇ ਇੱਕ ਡੇਢ ਮਹੀਨਾ ਉਹ ਵਿੱਚ ਰਹੇਗਾ।
ਹੂੰ ਹੂੰ
ਉਸ ਤੋਂ ਬਾਅਦ ਉਹਦੇ ਉੱਪਰ ਇਹਨਾਂ ਦਾ ਕਰਾਊਨ ਲਾ ਦਾਂਗੇ, ਕੈਪ ਲਾ ਦਾਂਗੇ।
ਕੈਪ, ਮਤਲਬ ਜਿਹਨੂੰ ਕੈਪ ਕੈਪ ਚੜਾਤਾ। ਹਾਂ,
ਇੱਕ ਡੇਢ ਮਹੀਨੇ 'ਚ ਬੋਨ ਉਹਨੂੰ ਪ੍ਰੋਪਰ ਗ੍ਰਿਪ ਕਰ ਲੇਗੀ ਤੇ ਫਿਰ ਉਹ ਤੇ ਉਹ ਸੈੱਟ ਹੋ ਗਿਆ ਤਾਂ ਉਹ ਲੌਂਗ ਟਾਈਮ ਬਹੁਤ ਚੱਲਦਾ ਹੈ।
ਤੇ ਜਿਹੜੀ ਆਪਾਂ ਨੇ ਬੋਨ ਉਹ ਦੋ ਲਾਉਣੀ ਹੈ,
ਮਤਲਬ ਇੰਪਲਾਂਟ ਦੋ ਲਾਣੇ ਆ, ਬੋਨ ਤਾਂ ਨਹੀਂ, ਇੰਪਲਾਂਟ।
ਪਲਾਂਟ ਦੋ। ਹੁਣ ਤੁਹਾਡੀ ਵਾਲੀ ਭਾਸ਼ਾ 'ਚ ਸਾਨੂੰ ਕਿਆ ਸਮਝ ਆਉਣੀ, ਪਰ ਫੇਰ ਵੀ ਥੋੜਾ ਜਿਹਾ ਚਲੋ ਨੌਲੇਜ ਹੋਵੇ ਤਾਂ ਮਾਰ ਨਹੀਂ
ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ।
ਵੀ ਜਿਹੜੇ ਜਿਹੜੇ ਦੂਏ ਦੰਦ ਆ ਵੀ ਜੜ ਵੀ ਉਹ ਲੱਗੂਗੇ ਗੈਲ ਵੀ ਜਾਣੀ ਇਹ ਵਿੱਚ ਉਹ ਲਾਉਣਾ ਪੈਣਾ ਜੀ।
ਖਾਂਦਾ ਬੰਦਾ, ਹਨਾ।
ਮਤਲਬ ਆਪਾਂ ਇੱਥੇ ਦੋ ਜੜ੍ਹਾਂ ਲਾਣੀਆਂ ਬੜੀਆਂ,
ਬੜੀਆਂ ਦੋ ਜੜ੍ਹਾਂ ਲੱਗਣੀਆਂ, ਗੱਲ ਆ ਖਤਮ ਬਸ।
ਉਹੀ ਮੇਨ ਹੁੰਦੀਆਂ।
ਹੂੰ ਇਹਨਾਂ ਦੀਆਂ ਜੜ੍ਹਾਂ ਹੈ ਨਹੀਂ, ਉਹ ਖਤਮ ਹੋਈਆਂ ਵੀ ਆ, ਆਪਾਂ ਨੇ ਦੋ ਆਪਣੇ ਕੋਲ ਤੇ ਲਾਉਣੀਆਂ ਜੜ੍ਹਾਂ, ਜਿਨ੍ਹਾਂ ਦਾ ਤੁਸੀਂ ਖਰਚਾ ਉਹ ਦੱਸਿਆ ਇੱਕ ਦਾ, ਹਨਾ। ਚਲੋ ਠੀਕ ਹੈ।
ਇੱਕ ਦਾ ਕਿੰਨਾ?
ਆਹ ਹੈ ਜੀ ਰੱਤੇ ਵਾਲਿਆਂ ਦੀ ਜਿਹੜੀ ਦੁਕਾਨ,
ਹੋਰ ਵੀ ਹੈਗਾ ਹੀ ਹੈ।
ਇਹੀ ਹੈ।
ਠੀਕ।
ਮਹਿੰਗੀ ਸਸਤੀ।
ਤੇ ਲੈਣਾ ਜਿਹੜਾ ਸੀ ਉਹ ਖਰਪੇ ਖਰਪੇ ਖਾਸਾ ਕੁਛ ਇੱਥੇ ਤਵੇ ਤੁਵੇ ਪਏ ਆ।
ਇਹ ਹੋਊਗਾ ਵਧੀਆ ਜੀ।
ਅਸੀਂ ਲੈਣਾ ਜੀ ਅੰਬੀਆਂ ਵੱਢਣੇ ਵਾਲਾ। ਦੇਖ ਲਓ ਹੋਰ ਕੋਈ ਚੱਕੇ।
ਇਹ ਅੰਮ ਅੰਬ ਦੀ ਫਾੜੀ ਨਾ ਫਾੜੂਗਾ ਨਹੀਂ ਇਹ ਟੋਕਾ, ਇਹ ਬਲੇਡ ਦਾ, ਇਹ ਵਧੀਆ ਕੱਟੂਗਾ, ਉੱਥੇ ਹੀ ਆਊਗੀ ਫਾੜੀ।
ਹੂੰ।
ਜੇ ਮੈਂ ਅੰਦਰ ਉੱਧਰ ਕਰਦੀ ਨਾ।
ਇਹ ਤਾਂ ਮੇਰੇ ਗੱਲ ਸੁਣ, ਆਹ ਜਿਹੜੇ ਆਹ ਕਰਦੇ ਆ, ਆਹ ਸਾਰੀ ਖਰਾਬ ਆਹ ਵਾਲੀ ਆਹ ਤੁਸੀਂ ਆਪਣੇ ਕੰਮ ਕਰਨਾ।
ਇਹ ਚੀਜ਼ ਫਿਰ ਇਹ ਹਾਂ, ਇਹ ਤਾਂ ਪੈਣੀ ਜੀ ਹਰੇਕ ਲੱਕੜ ਨੂੰ, ਇਹ ਜਦ ਪਵਾਉਣੀ ਪੈਂਦੀ ਹੈ ਬਾਹਰ, ਇਹ ਪੈ ਜਾਂਦੀ।
ਥੱਲੇ ਵੱਜਦੀ ਆ ਨਾ ਇਹ, ਥੱਲੇ ਵੱਜ ਕੇ ਤਾਂ ਹੋਣਾ ਹੀ ਆ।
ਹਾਂਜੀ, ਬਾਕੀ ਇਹ ਲੱਕੜ ਪੈ ਜਾਂਦੀ ਹੈ, ਬਾਅਦ 'ਚ ਪੈ ਸਕਦੀ ਹੈ।
ਉਹ ਲੱਕੜ ਦਾ ਹੋਰ ਤਰ੍ਹਾਂ ਹੁੰਦਾ ਸੀ ਨਾ।
ਹਾਂਜੀ ਹਾਂਜੀ, ਟੋਕਾ ਤਾਂ ਖਰਾਬ ਹੀ ਨਹੀਂ ਹੁੰਦੀ।
ਖਾਸਾ ਕੁਛ ਪਿਆ ਜੀ ਇੱਥੇ। ਮੰਮੀ ਕੁੰਡੀਆਂ ਵੀ ਹੈਗੀਆਂ, ਪਰ ਕੁੰਡੀਆਂ ਰਹਿਣ ਦੋ ਇੱਥੇ ਤੋਂ, ਉੱਥੇ ਤੇ ਲੈਂਦੇ ਆ ਹਰੀਪੁਰ ਸਾਹਿਬ ਤੋਂ।
ਦੂਈ ਲੱਕੜੀ ਹੈ ਇਹ ਉਹਦੀ ਬਬੂਲਰ।
ਇਹ ਪਪੂਲਰ ਦੀ।
ਤੇ ਭਾਈ ਇੱਥੇ ਖਾਸਾ ਕੁਛ ਪਿਆ ਜੀ, ਖੁਰਪੇ ਵਗੈਰਾ। ਉਧਰ ਭੱਠੀ ਪਰ ਤਿਆਰ ਹੋ ਰਿਹਾ। ਕੀ ਬਣਾਉਣ ਲੱਗੇ ਹੋਏ ਹੋ ਅੰਕਲ ਜੀ ਇਹ?
ਇਹ ਬਰਛੀ ਬਣਾਉਣ ਲੱਗੇ ਜੀ, ਬਰਛੀ।
ਠੀਕ ਆ। ਤੇ ਖਾਸਾ ਕੁਛ ਇੱਥੇ ਰੱਖਿਆ ਵਾ ਜੀ ਇਹਨਾਂ ਨੇ। ਤੁਹਾਡੇ ਕੋਲ ਕੁੰਡੀ ਦਾ ਕਿਆ ਰੇਟ ਆ? ਜਿਹੜੀ ਡੂੰਗੀ ਹੁੰਦੀ ਵੀਰ, ਮੈਨੂੰ ਡੂੰਗੀ ਦਿਖਾ।
ਡੂੰਗੀ
ਹੂੰ
ਉਹ
ਇਹ ਇਹ नहीं, ये नहीं,
ਇੱਕ ਇਹ ਲਾਲ ਪੱਥਰ ਦੀ ਹੋ ਗਈ ਜੀ, ਬਹੁਤ ਡੂੰਘੀ ਹੈ।
वो उसका क्या रेट है? एस्टिमेट भी इतने की होगी, चौंतीस पैंतीस सौ की।
ਚੌਂਤੀ ਪੈਂਤੀ ਸੌ ਦੀ।
और इसमें
ਇਹ ਹੈਗੀ ਆ, ਸਸਤੀ ਮਿਲ ਜਾਣੀ ਹੈ।
ये कौन से पत्थर की बनती है भैया?
ਇਹ ਕਾਲੇ ਪੱਥਰ ਦੀ ਹੈ ਜੀ। ਇਹ ਜਿਹੜੀ ਹੈ ਇਹ ਮਾਰਬਲ ਹੁੰਦਾ ਹੈ, ਉਹ ਜਿਹੜਾ ਲਾਲ ਪੱਥਰ ਹੈ।
ਦੇਖ ਆ ਤਾਂ ਚੱਲਣਾ ਹੈ ਨਹੀਂ, ਇਹ ਤੈਨੂੰ ਪਤਾ ਸ਼ਹਿਰੀ ਚਲਾਉਂਦੇ ਆ ਜ਼ਿਆਦਾਤਰ, ਜਿਨ੍ਹਾਂ ਨੇ ਮਾੜਾ ਮੋਟਾ ਸਮਾਨ ਬਣਾਉਣਾ।
ਹਾਂਜੀ ਹਾਂਜੀ ਹਾਂਜੀ
ਹੁਣ ਆਪਣੇ ਤਾਂ ਮਸਾਲੇ ਮਸੂਲੇ ਸੋਹਣੇ ਬਣਦੇ ਆ, ਕੁੱਟ ਕੇ ਆਪਾਂ ਸਬਜ਼ੀ ਬਣਾ ਲੈਂਦੇ ਆ।
ਹਾਂਜੀ। ਫਿਰ ਇਹ ਬਣਦਾ, ਇਹ ਬੜੀ ਮਹਿੰਗੀ
ਹਾਂ ਆ ਇਹਦੇ ਆ ਆ ਬੜੀ ਵਧੀਆ ਹੈ ਜਿਹੜੀ, ਇਹਦਾ ਕੀ ਰੇਟ ਹੋਊਗਾ?
ਇਹ ਬਾਰਾਂ ਤੇਰਾਂ ਸੌ ਦੀ ਇਹ ਵੀ ਹੋਣੀ ਹੈ।
ਇਹ ਬਾਰਾਂ ਤੇਰਾਂ ਸੌ ਦੀ। ਚੱਲ ਪਹਿਲਾਂ ਤੂੰ ਇੱਕ ਵਾਰੀ ਨਾ ਸਾਨੂੰ ਗੇੜਾ ਮਾਰ ਕੇ ਆਉਣ ਦੇ, ਤੇ ਜੇ ਉੱਥੇ ਨਹੀਂ ਗਣਦੀ ਗੱਲ ਅਸੀਂ ਉਰੇ ਮੈਂ ਹਾਂ ਸੋਟਾ ਵੀ ਵਧੀਆ ਹੈ।
ਛੋਟੇ ਮਿਲ ਜਾਣੇ ਨਹੀਂ ਮੇਰੇ।
ਮੈਂ ਤੈਨੂੰ ਦੱਸਾਂ, ਹਿਮਾਚਲ ਸਾਡੀ ਰਿਸ਼ਤੇਦਾਰੀ ਹੈ, ਉੱਥੇ ਤੋਂ ਲੈ ਕੇ ਆਉਣਾ, ਉੱਥੇ ਸੋਟੇ ਵੀ ਬਣਦੇ ਆ।
ਹੂੰ।
ਆਪਾਂ ਲੱਕੜ ਲੱਕੜ ਵੀ ਉੱਥੇ ਤੇ ਆਉਂਦੀ ਆ ਆਪਣੀ ਜ਼ਿਆਦਾਤਰ, ਤਾਂ ਉੱਥੇ ਤੇ ਦੇਖਦੀ ਆ ਪਹਿਲਾਂ।
ਹਾਂਜੀ ਆਹੋ। ਹੂੰ।
ਜੇ ਉੱਥੇ ਨਹੀਂ ਗੱਲ ਬਣੀ ਫਿਰ ਤੁਸੀਂ ਤਾਂ ਹੈਗੇ ਹੀ ਆ।
ਹਾਂਜੀ ਹਾਂਜੀ, ਉਹ ਲੋਕ ਨੇ।
ਹਾਂ ਠੀਕ ਆ। ਪੱਠੀਆਂ ਕਿਆ ਰੇਟ ਆ?
ਇਹ ਜੀ ਸਾਢੇ ਨੌ ਸੌ ਦੀ ਆ, ਬਾਰਾਂ ਸੌ ਪੰਜਾਹ ਦੀ ਆ, ਚੌਦਾਂ ਸੌ ਪੰਜਾਹ, ਬਾਰਾਂ ਸੌ ਪੰਜਾਹ, ਐਵੇਂ ਰੇਟ ਅਲੱਗ ਅਲੱਗ ਨੇ।
ਅੱਛਾ ਅੱਛਾ ਠੀਕ ਹੈ। ਉਹਦੇ 'ਚ ਅੱਗ ਕਿੱਦਾਂ ਬਾਲਦੇ ਆ ਤੁਸੀਂ? ਲੱਕੜੀਆਂ ਲੁੱਕੜੀਆਂ ਲੱਗਦੀਆਂ?
ਨਹੀਂ, ਲੱਕੜੀ ਨਹੀਂ, ਕੋਲਾ ਪਾਉਂਦੇ ਆ ਜੀ।
ਕੋਲਾ।
ਥੱਲੇ ਤੇ ਫਰਾਟਾ ਲਾਇਆ ਵਾ, ਹਵਾ ਵੱਜਦੀ ਆ, ਫਿਰ ਮੱਕਦੀ ਹੈ।
ਠੀਕ ਆ। ਲਓ ਜੀ, ਪਹੁੰਚ ਗਏ ਆ ਜੀ ਆਪਾਂ ਫੇਮਸ ਦੁਕਾਨ ਦੇ ਉੱਪਰ। ਰੋਪੜ ਦੇ ਵਿੱਚ ਬਹੁਤ ਵਧੀਆ ਸਮਾਨ ਮਿਲਦਾ ਜਿੱਥੇ ਤੋਂ ਅਹ ਜੁੱਤੀਆਂ ਵਗੈਰਾ ਸਾਰਾ ਕੁਝ।
ਮੈਂ ਕਿਹਾ ਬੜਾ ਜਾ।
ਠੀਕ। ਤੇ ਉਹ ਠੀਕ ਲੱਗਦੀ ਤੁਹਾਨੂੰ ਇਹ?
ਉਹ ਤਾਂ ਠੀਕ ਲੱਗਦੀ, ਪਰ ਉਹੀ ਦਿਖਾ ਦੋ।
ਉਹ ਦਿਖਾ, ਹਾਂ ਦਿਖਾਇਓ ਮਾੜੀ ਜਿਹੀ ਕੱਢ ਕੇ ਦਿਖਾ ਦਿਓ ਮੰਮੀ ਦਾ ਸਾਈਜ਼ ਆ। ਇੱਥੇ ਬੈਗ ਬੂਗ ਵੀ ਸੋਹਣੇ ਪਏ ਆ।
ਠੀਕ ਹੈ।
ਜਿਵੇਂ ਦੀਦੀ ਉਹ ਮੰਗਦੇ ਤੇ ਨਾ ਮੰਮੀ ਆਪਣੀ ਦੀਦੀ ਇਹੋ ਜਿਹਾ ਪਰਸ ਮੰਗਦੀ ਤੀ ਉਹ।
ਚਲ।
ਆ ਦੇਖ, ਇਹਦੇ ਵਿੱਚ ਸਭ ਕੁਝ ਪੈ ਜਾਣਾ।
ਹਾਂ, ਬੜਾ ਬਸ ਹੈ ਨਾ।
ਹਾਂ
ਚੱਲ ਜੇ ਆਊਗੀ ਫਿਰ ਕਹਿ ਲਈ ਗੈਲ ਲੱਗ ਜੂਗੀ।
ਆਹੋ ਆਹੋ ਹਾਂ, ਉਹ ਰੇਟ ਪੁੱਛ ਜਾਂਦੇ ਇਹਨਾਂ ਤੇ ਕਿੰਨਾ ਕਾ।
ਹੂੰ ਹੂੰ।
ਇਹੋ ਜਿਹੀ ਚੀਜ਼ ਚਾਹੀਦੀ ਆ, ਫਿਰ ਸੋਹਣਾ ਖੁੱਲਾ ਪਿਆ ਰਹਿੰਦਾ ਹੈ, ਉਹਦੀਆਂ ਜਿੱਪਾਂ ਟੁੱਟ ਜਾਣੀਆਂ, ਗੱਲ ਤਾਂ ਆ ਏ।
ਹੋਰ ਹੋਰ। ਹਾਂ।
ਤੇ ਜੀ ਭਾਈ ਸ਼ੂਜ਼ ਵਗੈਰਾ ਇੱਥੇ ਸਭ ਕੁਝ ਪਿਆ। ਠੀਕ ਆ। ਤੇ ਹੁਣ ਮੰਮੀ ਆਏ, ਮੈਂ ਕਿਹਾ ਬਹਾਨੇ ਸਿਰ ਲੈ ਲਓ ਤੁਸੀਂ। ਆਹ ਦੇਖੋ ਤਾਂ
ਹਲੋ ਜੀ।
ਠੀਕ ਲੱਗਦੀ ਆ ਮੰਮੀ, ਬਾਕੀ ਤੁਸੀਂ ਇੱਕ ਵਾਰੀ ਤੁਰ ਕੇ ਦੇਖੋ ਪਾ ਕੇ।
ਉਹ ਤਾਂ ਠੀਕ ਹੈ ਜੀ।
ਸੌਫਟ ਵੀ ਆ, ਕੰਫਰਟੇਬਲ ਚੱਲਣੀ ਹੈ।
ਕਿੰਨਾ ਨੰਬਰ ਹੈ?
ਸੱਤ ਨੰਬਰ ਹੈ ਜੀ।
ਸੱਤ ਹੈ।
ਹਾਂਜੀ।
ਬੜਾ ਲੈਣਾ ਹੈ ਕਿ ਛੋਟਾ, ਕਿਆ ਕਰਨਾ ਹੈ?
ਨਾ ਨਾ, ਬੜਾ ਤਾਂ ਨਹੀਂ, ਛੋਟਾ
ਇੱਕ ਸਾਈਜ਼ ਤੁਹਾਡਾ ਹੀ ਹੈ ਜੀ।
ਹੋਰ ਦਿਖਾ ਦਿਓ ਇਹਦੇ ਵਿੱਚ।
ਤੇ ਦੇਖੀਏ ਇੱਕ ਵਾਰ ਇੱਕ ਵਾਰ।
ਦੇਖ ਲਓ ਦੇਖ ਲਓ। ਜੁੱਤੀਆਂ ਦੀ ਕਲੈਕਸ਼ਨ ਤਾਂ ਜੀ ਬਹੁਤ ਸੋਹਣੀ ਸੋਹਣੀ ਪਈ ਹੈ ਇਹਨਾਂ ਕੋਲ।
ਇੱਕ ਪੈਰ ਥੋੜਾ ਪੜਾ ਲੈਫਟ ਪੈਰ। ਵੈਸੇ ਜਿਹੜੀ ਇਹ ਚੀਜ਼ ਹੈਗੀ ਹੈ ਨਾ ਮੈਡਮ, ਇਹ ਸਪੈਸ਼ਲ ਹੈਲਥ ਵਾਸਤੇ ਹੀ ਹੈ। ਇਸ ਨੂੰ ਬੈਕ ਪੇਨ, ਨੀ ਪੇਨ, ਐਂਕਲ ਪੇਨ, ਲੈਗ ਪੇਨ, ਜਿਹਨਾਂ ਨੂੰ ਪ੍ਰੋਬਲਮ ਉਹਦੇ ਵਾਸਤੇ ਆਈਟਮ ਆ ਭਾਈ
ਲਿਆਓ ਜੀ ਲਿਆਓ। ਉਧਰ ਜੁੱਤੀਆਂ ਵੀ ਲੱਗੀਆਂ ਹੋਈਆਂ ਹੈ। ਵਿਆਹ ਨੂੰ ਨਹੀਂ, ਮੈਂ ਪਹਿਲਾਂ ਤੇ ਲੰਦੀ ਆ ਇਹਨਾਂ ਕੋਲ। ਵਿਆਹ ਨੂੰ ਵੀ, ਵਿਆਹ ਨੂੰ ਤਾਂ ਉੱਥੇ ਦੇ ਆਈਆਂ ਦੀਆਂ ਖੰਨੇ ਤੇ।
ਇੱਕ ਦੋ ਤੋਂ ਤਿੰਨ ਦੋ ਚੀਜ਼ ਸਭ ਤੋਂ ਜ਼ਿਆਦਾ ਪੇਨ
ਆਹ ਕਲਰ ਹੈ ਜੀ,
ਕਲਰ ਇਹੀ ਹੈ।
ਹੁੰਦੀ ਡੇਲੀ ਜੋਬ ਵਾਸਤੇ ਮੈਡਮ।
ਵਧੀਆ ਕਲਰ ਆਂਟੀ ਤੁਹਾਡੇ ਪਾਉਣ ਦਾ।
ਆ ਵੀ ਸੋਹਣਾ ਲੱਗਦਾ ਉਹ, ਕਿੰਨਾ ਪੈਰ ਕਿੰਨਾ ਜੱਚਦਾ ਇਹਦੇ ਚ।
ਹੂੰ
ਮੰਮੀ ਮੈਂ ਕਹਿੰਦੇ ਆਹ ਲਓ, ਤੁਹਾਡਾ ਥੋੜਾ ਜਿਹਾ ਬੜਾ ਵੀ ਆ ਪਿੱਛੇ, ਠੀਕ ਰਹਿਣਾ ਇਹ।
ਅੱਛਾ ਸਾਈਜ਼
ਹਾਂ ਐਦਾਂ।
और एक पसंद और दे देना।
ਮੰਮੀ ਆ ਤਾਂ ਹੋਰ ਹੀ ਤਰ੍ਹਾਂ ਦਾ,
ਇਹ ਤਾਂ ਨਾਲੇ ਐਡੀ ਉੱਚੀ ਹੈ,
ਉਹ
ਇਹ ਰਹਿਣ ਦੋ।
ਐਨੀ ਤਾਂ ਮਿਲਣੀ ਨਹੀਂ।
ਲੈ ਲਓ ਆਂਟੀ, ਵਧੀਆ ਚੱਪਲ।
ਉਹੀ ਦੋ ਸੋਹਣੀਆਂ ਲੱਗੀਆਂ ਮੈਨੂੰ ਇਹਦੇ ਚੋਂ।
ਆਹ ਵੀ ਦਿਖਾਇਓ ਤਾਂ, ਆਹ ਪਿੱਛੇ ਦੇ ਇਹਦੇ ਵਿੱਚ ਨਹੀਂ ਹੈਗੇ ਉਹ ਅੱਡੀ ਆ, ਆਹ ਅੱਡੀ ਨਹੀਂ ਹੋਣੀ।
ਉਹ ਉੱਚੀ ਅੱਡੀ ਹੈ ਆਂਟੀ, ਤੇ ਨਾਲੇ ਤੁਹਾਡੇ ਪਾਉਣ ਦੀ ਨਹੀਂ ਹੈਗੀ, ਉਹ ਵਧੀਆ ਰਹੇਗਾ ਤੁਹਾਡੇ।
ਹਾਂ ਨਹੀਂ, ਨਾਲੇ ਨਾ ਉਹ ਜ਼ਿਆਦਾ ਜੱਚਦੀ ਆ ਉਹਦੇ ਨਾਲ।
ਇੱਕ ਨੰਬਰ ਥੋੜਾ ਜਿਹਾ, ਇੱਕ ਨੰਬਰ ਘੱਟ ਨਹੀਂ ਮਿਲੂਗਾ ਹਨਾ?
ਹਾਂਜੀ ਹੈਗਾ।
ਦਿਖਾਈ
ਦੇਖਿਓ ਕੱਢਿਓ,
ਬਿਆਲੀ।
ਕਿੰਨਾ ਹੈ?
ਕਿੰਨੀਆਂ ਸੋਹਣੀਆਂ ਸੋਹਣੀਆਂ ਦੇਖੋ ਜੀ ਪੰਜਾਬੀ ਜੁੱਤੀਆਂ।
ਉਹ ਲੈ ਲਓ ਤੁਸੀਂ ਵੀ ਕਿੱਦਾਂ
ਆਪਾਂ ਲਾਉਂਗੇ ਆਪਣੇ ਵੀਰ ਦੇ ਵਿਆਹ ਨੂੰ, ਤਾਏ ਦੇ ਮੁੰਡੇ ਦੇ ਵਿਆਹ ਨੂੰ। ਹਲੇ ਦੀ ਹਲੇ ਨਹੀਂ ਲੈਣੀਆਂ ਹੈਗੀਆਂ। ਇੰਨੀ ਸੋਹਣੀ ਸੋਹਣੀਆਂ ਕਲੈਕਸ਼ਨਸ ਪਈਆਂ ਇੱਥੇ ਸਾਰੀਆਂ ਸ਼ੌਪਸ ਦੇ ਉੱਪਰ। ਫਿਰ ਪਰਸ ਵਗੈਰਾ ਵੀ ਇੱਥੇ ਪਏ ਆ ਜੀ। ਹੂੰ ਬਸ ਠੀਕ ਆ,
ਠੀਕ ਆ। ਉੱਪਰ ਚੱਲ ਕੇ ਦੇਖੋ ਮੈਡਮ।
ਚਲੋ ਕਰਨੀਆਂ ਪਸੰਦ ਆ। ਠੀਕ ਹੈ। ਲੋ ਜੀ, ਜੇਲ੍ਹ ਦੇ ਸਾਹਮਣੇ ਇੱਕ ਸਬਜ਼ੀ ਵਾਲਾ ਭਾਈ ਖੜਦਾ। ਠੀਕ ਹੈ, ਲੈ ਲਓ ਜਿੰਨੇ ਹਦਵਾਣੇ ਲੈਣੇ ਆ, ਚੱਕ ਲਓ, ਲੁੱਟ ਲਓ। ਕਿਆ ਰੇਟ ਆ ਭਾਜੀ ਇਹ?
ਪੰਜ ਕਿਲੋ ਸੌ ਸੌ।
ਪੰਜ ਕਿਲੋ? ਪੰਜ ਕਿਲੋ ਸੌ ਦਾ। ਠੀਕ ਆ। ਮੰਮੀ ਤੁਸੀਂ ਲੋ ਕਿਆ ਲੈਣਾ? ਦੇਖੋ ਸਬਜ਼ੀ ਮਾੜੀ ਜਿਹੀ ਕੋਲ ਨੂੰ ਹੋ ਕੇ, ਹੋਰ ਕੁਛ ਲੈ ਲਓ ਫਿਰ।
ਉਹ ਵੀ ਤਾਂ ਹੈਗੇ ਵਾ।
ਚਲੋ ਆਉਂਦੀ ਆ ਮੈਂ ਮਾਲਾ ਨੂੰ, ਟੈਨਸ਼ਨ ਨਾ ਲਓ, ਮਾਰ ਕੇ ਜਾਨੀ ਆ ਗੇੜਾ।
ਵੀਡੀਓ ਨਾ ਬਣਾਈ ਸਾਡੀ, ਵੀਡੀਓ ਨਾ ਬਣਾਈ ਸਾਡੀ।
ਨਾ ਨਾ ਕੋਈ ਨਾ, ਲੈ ਮੈਂ ਬਣਾਉਂਗੀ, ਹੁਣ ਬਣਾਉਂਗੀ। ਤੁਹਾਨੂੰ ਮੈਂ ਦਿਖਾਇਆ ਇੱਕ ਵਾਰ ਵੀ ਦਿਖਾਇਆ ਨਹੀਂ ਤੁਹਾਨੂੰ ਮੈਂ। ਚਲੋ ਠੀਕ ਆ, ਹਾਂਜੀ ਹਾਂਜੀ ਜ਼ਰੂਰ ਗੇੜਾ ਮਾਰਦੀ ਆ ਮੈਂ ਫਿਰ। ਹਾਂ
ਕਿਆ ਲੈਣਾ? ਮਟਰ ਮਟਰ ਦੇਖੋ, ਮਟਰ ਤਾਂ ਹੈਗੇ ਆ ਨਾ।
ਮਟਰ ਹੈਗੇ ਆ, ਅ
ਬੈਂਗਣ ਲੈ ਲਓ ਫਿਰ। ਹੈ ਆਲੂ ਪਾਓ, ਕਿਆ ਰੇਟ ਆ?
ਬੈਂਗਣ ਲੈ ਲਓ।
ਚਾਲੀ ਰੁਪਏ।
ਚਾਲੀ ਰੁਪਏ ਕਿੱਲੋ। ਐਂ ਕਰ ਵੀਰੇ, ਤੂੰ ਇਹ ਚਾਲੀ, ਪੰਜਾਹ, ਸੱਠ ਦੇ ਪਾ ਦੇ। ਇਹ ਚਾਲੀ ਦੇ ਕਿੱਲੋ ਲੈ ਦੇ, ਬਾਕੀ ਵੀਹ ਰੁਪਏ ਦੇ ਲੈ ਦੇ, ਪਾ ਦੇ। ਦੇਖ ਕੇ ਪਾ ਲੂੰ। ਮਿਰਚ ਸੋਹਣੀ ਮੰਮੀ, ਦੇਖੋ ਕਿੰਨੀ ਬੜੀ ਆਈ ਵੀ ਆ।
ਇਹ ਕੌੜੀ ਨਹੀਂ ਹੁੰਦੀ ਇੰਨੀ।
ਇਹ ਤਾਂ ਕੌੜੀ ਹੈ ਜੀ।
ਹੈਂ?
ਆਹ ਕੌੜੀ ਹੁੰਦੀ ਆ ਭਾਜੀ, ਆਹ ਚੀ- ਆਹ ਆਹ ਕੌੜੀ ਆ, ਆਹ ਨਹੀਂ ਕੌੜੀ।
ਕੋਈ ਬਾਤ ਨਹੀਂ, ਕੋਈ ਬਾਤ ਨਹੀਂ।
ਤੋਤਾ ਫਰੀ ਜੀ। ਛੋਟੀਆਂ ਛੋਟੀਆਂ ਜੀਆਂ।
ਚਲੇ ਤੇ ਕੱਟ ਕੇ ਬਣਾ।
ਆਹੋ ਆਹੋ, ਚਲੋ ਕੱਟ ਕੇ ਹੀ ਪਾਉਣੇ ਆ। ਮਟਰ ਕਿਆ ਰੇਟ ਆ ਜੀ?
ਮਟਰ ਇੱਕ ਸੌ ਵੀਹ ਰੁਪਏ ਕਿੱਲੋ।
ਇੱਕ ਸੌ ਵੀਹ ਰੁਪਏ ਕਿੱਲੋ। ਇਹ ਵੀ ਵੀਹ ਕੁ ਰੁਪਏ ਦੇ, ਤੀਹ ਕੁ ਰੁਪਏ ਦੇ ਪਾ ਦੋ ਇਹ। ਮੰਮੀ, ਜਿਹੜੀ ਸ਼ਿਮਲਾ ਮਿਰਚ ਪਈ ਆ ਘਰ, ਉਹ ਖਾਣੀ ਆ?
ਕਿੰਨੀ ਕੁ ਪਈ ਆ? ਕਿੰਨੀ ਕੁ ਪਈ ਆ?
ਸੋਹਣੀ ਪਈ ਆ ਉਹ।
ਉਹ ਬਣਾ ਲੂੰਗਾ ਸਬਜ਼ੀ ਫਿਰ।
ਰਵਿੰਦਰ ਖਾਂਦਾ ਨਹੀਂ ਤਾਂ ਤੁਹਾਨੂੰ ਪੁੱਛਣੀ ਆ, ਨਹੀਂ ਫਿਰ ਮੈਂ ਬਣਾ ਲੂੰਗੀ ਇੱਧਰ ਮਿਕਸ ਸਬਜ਼ੀ।
ਉੱਥੇ ਨਾ ਲਾ ਕਿਹੜੇ ਟਾਈਮ ਜਾਉਂਗੀ, ਕੱਲ ਬਣਾਉਂਗੀ।
ਬਣ ਜਾਣਾ ਸਭ ਕੁ, ਟੈਨਸ਼ਨ ਨਾ ਲਓ। ਪਹਿਲਾਂ ਤੁਹਾਡੇ ਨਾਲ ਲੱਗਾ ਤਾਂ ਸਹੀ ਜਾ ਕੇ, ਬਾਕੀ ਦੇਖਦੇ ਹਾਂ।
ਆ ਕਿਲੋ ਡੇਢ ਕਿਲੋ ਕਰਾ ਲਾ, ਮੈਂ ਕਹਿੰਦੀ ਤਾਂ ਹੀ ਆਪਣਾ
ਕਰਾ ਲਓ ਫਿਰ, ਕਰਾ ਲਓ, ਕਰਾ ਲਓ।
ਉਹਨੇ ਡੇਢ ਆਪਣਾ ਤਾਂ ਹੀ।
ਨਿੰਬੂ ਹੈਗੇ ਆ ਜੀ ਆਪਣੇ? ਦੀਦੀ ਕੱਲ ਕਹਿੰਦੇ ਤੇ ਬਸ ਠੀਕ ਆ।
ਨਿੰਬੂ ਲੈ ਲਾ ਮੈਂ।